ਆ ਗਰਮ ਉਦੂਬਦ ਕਰਦੇ ਅਰੇ ਬ్రో ਜਦੋਂ ਮੈਂ ਦਸਾਜ ਕਲਾ ਛੱਡ ਕੇ ਆਇਆ ਸੀ ਨਾ ਪਿੰਡ ਲੁਧਿਆਣੇ ਉਦੋਂ ਮੈਂ ਸੋਚਦਾ ਸੀ ਪਤਾ ਨਹੀਂ ਜ਼ਿੰਦਗੀ 'ਚ ਕੀ ਬਣੂਗਾ ਮੇਰਾ ਪਰ ਇਸ ਸ਼ਹਿਰ ਨੇ ਮੈਨੂੰ ਸੁਪਨੇ ਲੈਣੇ ਸਿਖਾਏ ਲੁਧਿਆਣੇ ਨੇ ਮੈਨੂੰ ਸੁਪਨੇ ਲੈਣੇ ਸਿਖਾਏ ਪ੍ਰੋਫੈਸਰ ਮੋਹਨ ਸਿੰਘ ਮੇਲੇ ਤੋਂ ਕੋਚੇਲੇ ਤੱਕ ਦਾ ਜਿਹੜਾ ਸੁਪਨਾ ਮੈਂ ਲੁਧਿਆਣੇ 'ਚ ਲੈ ਕੇ ਦੇਖਿਆ ਸੀ ਜਿਹੜਾ ਨਵਾਂ ਯੂਥ ਹੈ ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਤੁਸੀਂ ਵੱਡੇ ਸੁਪਨੇ ਲਾਓ ਜਿੰਨੇ ਸੁਪਨੇ ਵੱਡੇ ਲੈ ਸਕਦੇ ਆ ਦੁਨੀਆ ਬਹੁਤ ਰੋਕਦੀ ਹੈ ਕਿ ਸ਼ਾਇਦ ਤੇਰੀ ਔਕਾਤ ਤੋਂ ਬਾਹਰ ਹੈ ਸੁਪਨਾ ਤੂੰ ਲੈ ਨਹੀਂ ਸਕਦਾ ਪਰ ਤੁਸੀਂ ਸੁਪਨੇ ਲੈਣ ਵਾਲੇ ਬਣੋ ਮਹਾਰਾਜ ਪੂਰੇ ਕਰਦੇ ਨੇ ਸੁਪਨੇ ਸੱਚੀ ਗੱਲ ਹੈ ਅਸਾ ਮਿਹਨਤ ਮੈਂਡੇਟਰੀ ਹੈ ਉਹ ਤਾਂ ਕਹਿਣਾ ਕਹਿਣਾ ਵੀ ਫਜ਼ੂਲ ਹੈ ਕਿ ਮਿਹਨਤ ਕਰੋ ਉਹ ਤਾਂ ਸਾਰਿਆਂ ਨੂੰ ਪਤਾ ਹੈ ਸਿਰਫ ਸੁਪਨਾ ਲਾਓ ਮਿਹਨਤ ਕਰੋ ਮਹਾਰਾਜ ਪੂਰਾ ਕਰਦੇ ਨੇ ਇਹ ਗੱਲ ਪੱਕੀ ਹੈ ਥੈਂਕ ਯੂ ਸੋ ਮੱਚ ਇਹ ਦਿਲਮੁਨਾਤੀ ਟੂਰ ਦਾ ਗ੍ਰੈਂਡ ਫਿਨਾਲੇ ਲੁਧਿਆਣੇ ਤੋਂ ਮੇਰਾ ਹੋਰ ਕਿਤੇ ਨਹੀਂ ਸੀ ਹੋ ਸਕਦਾ ਥੈਂਕ ਯੂ ਸੋ ਮੱਚ ਗਾਓ ਬਹੁਤ ਪਿਆਰ ਕਰਦੇ ਲੋਕ ਅਸੀਂ ਵੀ ਕੋਸ਼ਿਸ਼ ਕਰਾਂਗੇ ਸੋ ਲਗੇ ਜੋਰ ਲਾ ਲੈਣਾ ਅੱਜ ਮੈਂ ਤੁਹਾਨੂੰ ਸਭ ਤੋਂ ਵੱਧ ਮਜ਼ਾ ਆਉਣ ਵਾਲਾ ਅੱਜ